ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਨੇਹਾ ਮੈਡਮ ਸਾਡੇ ਨਾਲ ਮੌਜੂਦ ਨੇ। UK ਦੇ January 26 ਦੇ intake ਦੇ ਵਿੱਚ ਵਿਦਿਆਰਥੀ ਕਿਹਨਾਂ ਗਲਤੀਆਂ ਤੋਂ ਬਚਣ, ਇਹ ਪੂਰੀ ਵੀਡੀਓ ਦੇ ਵਿੱਚ ਸਾਡੇ ਨਾਲ ਸਨੇਹਾ ਮੈਮ ਜਾਣਕਾਰੀ ਸਾਂਝੀ ਕਰਨਗੇ। ਸਨੇਹਾ ਮੈਮ, ਬਹੁਤ ਸਵਾਗਤ ਹੈ। ਸੋ ਕਰਿਓ ਸਾਰੀ ਗੱਲ ਸਾਂਝੀ, ਵਿਦਿਆਰਥੀ ਕਿਹੜੀਆਂ ਗਲਤੀਆਂ ਤੋਂ ਹੁਣ ਬਚਣ?
ਸੋ UK study visa January 2026 intake ਦੀ ਗੱਲ ਕਰੀਏ ਤਾਂ ਆਉਣ ਵਾਲੇ intake 'ਚ ਕਿਹੜੀਆਂ-ਕਿਹੜੀਆਂ ਅਸੀਂ ਗਲਤੀਆਂ ਨਾ ਕਰੀਏ ਤਾਂ ਕਿ ਸਾਡਾ ਸਾਰਾ Process Smooth ਚੱਲੇ, ਕਿਉਂਕਿ UK ਦਾ Process lengthy ਹੁੰਦਾ ਹੈ। ਸਭ ਤੋਂ ਪਹਿਲੇ ਆਪਣੇ time ਦੀ ਵੈਲਿਊ ਕਰੋ। ਉਹਦਾ ਰੀਜ਼ਨ ਕੀ ਆ? ਅਗਰ January intake ਡੈਫਰ ਹੋ ਗਿਆ, ਕਿਉਂਕਿ ਬਹੁਤ ਇੱਦਾਂ ਦੀਆਂ ਯੂਨੀਵਰਸਿਟੀਜ਼ ਕੋਰਸਿਸ ਆ ਕਿ ਜਿਨ੍ਹਾਂ ਦੀਆਂ ਤੁਸੀਂ ਅਗਰ ਫੀਸਿਸ ਭਰਤੀਆਂ, ਇਨ ਐਂਡ ਆਫ ਲੇਟ ਹੋ ਗਿਆ, ਤਾਂ ਡੈਫਰਮੈਂਟ ਲਈ ਤੁਹਾਨੂੰ september ਤੱਕ ਵੇਟ ਕਰਨਾ ਪਊਗਾ। ਜ਼ਰੂਰੀ ਨਹੀਂ ਕਿ ਉਹ ਯੂਨੀਵਰਸਿਟੀਜ਼ ਮਈ ਜੂਨ ਲਈ ਓਪਨ ਹੋਵੇ। ਸੈਕਿੰਡ, ਆਉਣ ਵਾਲੇ ਟਾਈਮ 'ਚ ਕ੍ਰਿਸਮਸ, ਨਿਊ ਇਅਰ ਆ ਰਿਹਾ ਵਾ, ਯੂਨੀਵਰਸਿਟੀਜ਼, ਐਮਬੈਸੀਜ਼ ਲਾਸਟ ਮੰਥ ਦੇ ਦਸੰਬਰ ਦੇ ਬਿਜ਼ੀ ਹੋ ਜਾਂਦੀਆਂ, ਤਾਂ ਤੁਹਾਡਾ ਕੰਮ ਉੱਥੇ ਸਟਕ ਹੋ ਜਾਂਦਾ ਵਾ। ਉਹ ਤੋਂ ਇਲਾਵਾ ਜਿਹੜੀਆਂ ਗਲਤੀਆਂ, ਸਪੈਸ਼ਲੀ ਜਦੋਂ ਤੁਸੀਂ ਹੁਣ ਆਪਣਾ offer letter ਅਪਲਾਈ ਕਰ ਰਹੇ ਹੋ, ਤਾਂ ਤੁਹਾਡਾ ਐਕਸਪੀਰੀਅੰਸ, ਤੁਹਾਡੇ ਡਾਕੂਮੈਂਟਸ, ਤੁਹਾਡੇ ਫੰਡਸ ਦੀ ਵੈਰੀਫਿਕੇਸ਼ਨ ਸਾਰੀ ਬਹੁਤ ਹੀ ਧਿਆਨ ਦੇ ਨਾਲ ਕਰੋ, ਕਿਉਂਕਿ ਉਹਦੀ ਵੈਰੀਫਿਕੇਸ਼ਨਸ ਹੋਣਗੀਆਂ। ਕਿਉਂਕਿ ਤੁਸੀਂ ਦੇਖਿਆ september intake ਦੇ ਵਿੱਚ ਏਅਰਪੋਰਟ ਤੇ Students ਨੂੰ ਬਹੁਤ ਮੁਸ਼ਕਿਲ ਹੋਈ, ਦੁਬਾਰਾ ਇੰਟਰਵਿਊਜ਼ ਹੋਈਆਂ। ਇੰਟਰਵਿਊਜ਼ ਹੋਣ ਦਾ ਮੀਨ ਕੀ ਹੁੰਦਾ? ਤੁਹਾਡੇ ਤੇ ਕੋਈ ਡਾਊਟ ਹੈਗਾ। ਸੋ ਔਨ the first ਡੇ ਜੋ ਤੁਸੀਂ ਆਪਣਾ ਬੈਂਕ, ਜੋ ਤੁਸੀਂ ਆਪਣਾ ਐਕਸਪੀਰੀਅੰਸ, ਜੋ ਤੁਸੀਂ ਆਪਣੇ ਡਾਕੂਮੈਂਟਸ ਦੇ ਰਹੇ ਹੋ, ਉਹ ਸਾਰੇ ਓਰੀਜਨਲ ਹੋਣੇ ਚਾਹੀਦੇ ਆ। ਫੇਕ ਤੋਂ ਬਚੋ, ਕਿਉਂਕਿ ਹੁਣ ਆਉਣ ਵਾਲੇ ਟਾਈਮ 'ਚ UK ਵੀ ਬਾਕੀ ਕੰਟਰੀਜ਼ ਵਾਂਗੂ ਰੂਲਸ ਫੋਲੋ ਕਰਨੇ ਉਹਨੇ ਸਟਾਰਟ ਕਰਤੇ ਹੋਏ ਆ। ਸੋ January intake ਜਿਹਨਾਂ ਨੇ ਅਪਲਾਈ ਕਰਨਾ ਤਾਂ ਇੱਕ ਲਾਸਟ ਕਾਲ ਹੈਗੀ ਆ, ਕਿਉਂਕਿ ਵਿਦਇਨ ਡੇਜ਼ ਦੇ ਵਿੱਚ offer ਲੈਟਰਸ ਦੀਆਂ ਡੈਡਲਾਈਨਸ ਆਉਣੀਆਂ ਸਟਾਰਟ ਹੋ ਚੁੱਕੀਆਂ। ਜਿਨ੍ਹਾਂ ਦੀਆਂ offer ਲੈਟਰਸ ਆ ਚੁੱਕੀਆਂ ਵਾ, ਉਹ ਆਪਣੇ ਟਾਈਮ ਸਿਰ fees ਜਮ੍ਹਾਂ ਕਰਾਓ ਤਾਂ ਕਿ ਕਾਸ ਦੀ ਡੈਡਲਾਈਨ ਨਾ ਆ ਜਾਏ, ਕਿਉਂਕਿ UK ਦੇ ਵਿੱਚ ਕੀ ਹੁੰਦਾ, ਕਾਸ ਦੀ ਵੀ ਡੈਡਲਾਈਨ ਹੁੰਦੀ ਹੈ। ਅਗਰ ਤੁਸੀਂ ਉਦੋਂ ਤੱਕ ਆਪਣੀ ਫੰਡਿੰਗ ਔਰ ਆਪਣੀ fees ਨਹੀਂ ਕਰਾਉਂਦੇ, ਤਾਂ ਵੀ ਤੁਹਾਨੂੰ ਡੈਫਰਮੈਂਟ ਫੇਸ ਕਰਨੀ ਪੈਂਦੀ ਆ। ਔਰ ਮੋਰ ਓਵਰ ਹਰ ਯੂਨੀਵਰਸਿਟੀ 'ਚ ਐਕਸਟੈਂਸ਼ਨ ਜ਼ਰੂਰੀ ਨਹੀਂ ਹੈ ਮਿਲੇ। ਸੋ ਟਾਈਮ ਦੀ ਸਭ ਤੋਂ ਮੇਨ ਵੈਲਿਊ ਕਰਨ ਵਾਲੀ ਗੱਲ, ਔਰ ਚੋਇਸਿਸ ਨਾ ਦੇਖੋ ਕਿ ਇੱਕ offer letter ਆ ਗਈ ਹੈ, ਸ਼ਾਇਦ ਕਿਤੇ ਹੋਰ ਆਪਸ਼ਨ ਮਿਲ ਜਾਏ, ਉਹ ਟ੍ਰੈਂਡ ਚਲੇ ਗਿਆ ਵਾ। ਸੋ visa ਆਫਿਸ ਦੇ ਨਾਲ ਅਪਲਾਈ ਕਰਦੇ ਹੋ ਤਾਂ ਉਹ ਤਾਂ ਤੁਹਾਨੂੰ ਇੱਕ ਆਲਵੇਜ਼ ਫੈਸਿਲਿਟੀ ਹੈਗੀ ਹੈ, ਕਿਉਂਕਿ ਤੁਸੀਂ ਇੱਥੇ ਕੋਈ ਰਿਸਕ ਨਹੀਂ ਲੈਣਾ, ਸਾਰੇ ਪੈਸੇ ਦੇਣੇ ਆ visa ਲੱਗਣ।
ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਐਕਸਪਰਟ ਮੌਜੂਦ ਸੀ। ਸਕਰੀਨ ਦੇ ਉੱਪਰ ਨੰਬਰ ਹੈ, ਤੁਸੀਂ ਇਸ ਨੰਬਰ ਤੇ ਟੈਲੀਫੋਨ ਕਾਲ ਕਰਕੇ ਆਪਣਾ ਭਰਮ ਭੁਲੇਖਾ ਦੂਰ ਕਰੋ। ਪੂਰੀ ਕਨਫਿਊਜ਼ਨ ਦੂਰ ਹੋਣ ਤੋਂ ਬਾਅਦ ਹੀ ਤੁਸੀਂ ਆਪਣੀ ਫਾਈਲ ਲੌਜ ਕਰੋ ਔਰ ਤੁਸੀਂ ਕਿਸੇ ਵੀ ਆਫਿਸ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ। ਤੁਸੀਂ ਇੰਡੀਆ ਦੇ ਕਿਸੇ ਵੀ ਹਿੱਸੇ ਤੋਂ ਫਾਈਲ ਲੌਜ ਕਰਾ ਸਕਦੇ ਹੋ। Thank you so much.